ਅੱਜ ਗੁਰਸਾਹਿਬ ਦਾ ਲੱਗਣਾ ਸਕੂਲ। ਇਹਦਾ Italy ਵਿੱਚ ਹੁਣ ਸਾਰੇ ਪਾਸੇ ਦਫ਼ਤਰਾਂ ਵਗੈਰਾ ਨੂੰ, ਆਫਿਸਾਂ ਨੂੰ, ਸਾਰਿਆਂ ਨੂੰ ਛੁੱਟੀਆਂ ਦੀਆਂ। ਦਿਖਾਇਆ ਸੀਗਾ ਬਲੌਗ ਵਿੱਚ ਪਿਛਲੇ 'ਚ ਵੀ ਬਰਫਾਂ 'ਚ ਕਿਵੇਂ ਪੜ੍ਹਨ ਜਾਣਾ ਪੈਂਦਾ ਸਕੂਲ।
ਉਹ ਮੈਂ ਇੱਥੇ ਭਾਫ ਲਵਾਂ ਬਹੁਤ ਠੰਡੀ ਠੰਡੀ, ਮਤਲਬ ਗਰਮ ਗਰਮ ਹਵਾ।
ਬਾਏ ਗੁਰਸਾਹਿਬ।
Bye bye.
ਪਹਾੜਾਂ ਤੇ ਕਿੰਨੀ ਕੁ ਬਰਫ਼ ਰਹਿੰਦੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਆਪਾਂ ਮੈਂ ਚੱਲਿਆ ਸਕੂਲ। ਬਹੁਤ ਸਾਰੀਆਂ ਛੁੱਟੀਆਂ ਹੋ ਗਈਆਂ ਤੇ ਕ੍ਰਿਸਮਸ ਦੀਆਂ, ਨਾਲੇ ਨਵੇਂ ਸਾਲ ਦੀਆਂ। ਹੁਣ ਮੈਂ ਚੱਲਿਆ ਸਕੂਲ। ਬਹੁਤ ਚਿਰ ਬਾਅਦ, ਓਪਰਾ ਲੱਗ ਰਿਹਾ ਪਰ ਮਜ਼ਾ ਆਊਗਾ। ਨਾਲੇ ਪਹਿਲਾਂ ਮੀਂਹ ਵੀ ਪੈ ਕੇ ਹਟਿਆ ਮਾੜਾ ਮੋਟਾ, ਦੇਖ ਲਓ।
ਅੱਜ ਮੌਸਮ ਵੀ ਖਰਾਬ ਹੋਇਆ ਵਾ, ਸਵੇਰ ਦਾ ਬਾਰਿਸ਼ ਹੋ ਰਹੀ ਆ, ਮੀਂਹ ਪੈ ਰਿਹਾ, ਹੁਣ ਥੋੜਾ ਜਿਹਾ ਘਟਿਆ। ਅੱਜ ਗੁਰਸਾਹਿਬ ਦਾ ਲੱਗਣਾ ਸਕੂਲ। ਛੁੱਟੀਆਂ ਇਹਦੀਆਂ ਮੌਜਾਂ ਖਤਮ, ਛੁੱਟੀਆਂ ਹੋਈਆਂ ਹੋਈਆਂ ਸੀਗੀਆਂ ਨਵੇਂ ਸਾਲ ਦੀਆਂ, ਕ੍ਰਿਸਮਸ ਦੀਆਂ, ਖਤਮ ਹੋ ਗਈਆਂ। ਅੱਜ ਇਹਦਾ Italy ਵਿੱਚ ਹੁਣ ਸਾਰੇ ਪਾਸੇ ਦਫ਼ਤਰਾਂ ਵਗੈਰਾ ਨੂੰ, ਆਫਿਸਾਂ ਨੂੰ, ਸਾਰਿਆਂ ਨੂੰ ਛੁੱਟੀਆਂ ਦੀਆਂ। ਅੱਜ ਤੋਂ ਜਿਹੜਾ ਸਾਰੇ ਕੰਮ ਸਟਾਰਟ ਹੋ ਜਾਣੇ। ਗੁਰਸਾਹਿਬ, ਕਿਵੇਂ ਲੱਗ ਰਿਹਾ ਅੱਜ ਇੰਨੇ ਦਿਨਾਂ ਬਾਅਦ ਸਕੂਲ ਜਾਣ?
ਵਧੀਆ ਲੱਗ ਰਿਹਾ, ਪਰ ਓਪਰਾ ਲੱਗਿਆ ਜਦ ਮੈਂ ਸਵੇਰੇ ਉੱਠਿਆ ਤਾਂ ਨੀਂਦ ਖਰਾਬ ਹੋ ਗਈ ਸੀ, ਪਰ ਉਹ ਹਰੇਕ ਦੀ ਹੁੰਦੀ ਹੈ ਛੁੱਟੀਆਂ ਤੋਂ ਬਾਅਦ।
ਹਾਂ, ਕਿਉਂਕਿ ਛੁੱਟੀਆਂ 'ਚ ਤਾਂ ਹੁਣ ਤੁਸੀਂ ਆਰਾਮ ਕਰਦੇ ਆ, ਹਨਾ, ਲੇਟ ਉੱਠਦੇ ਆ। ਹੁਣ ਜਦ ਸਕੂਲ ਜਾਣਾ ਪੈਂਦਾ, ਛੇਤੀ ਉੱਠਣਾ ਪੈਂਦਾ। ਸਾਹਮਣੇ ਦੇਖੋ ਪਹਾੜਾਂ 'ਚ ਧੁੰਦ। ਪਹਿਲਾਂ ਤੁਸੀਂ ਸਾਡੇ ਬਲੌਗਾਂ 'ਚ ਦੇਖਿਆ, ਬਰਫ਼ ਵਾਲੇ ਬਲੌਗ ਦੇਖਿਆ, ਪਰ ਹੁਣ ਤਾਂ ਬਰਫ਼ ਖੁਰ ਗਈ। ਮੀਂਹ 3-4 ਦਿਨ ਤੋਂ ਲਗਾਤਾਰ ਪੈ ਰਿਹਾ।
ਮਾੜੀ ਮੋਟੀ ਰਹਿੰਦੀ ਹੈ।
ਥੋੜੀ ਬਹੁਤੀ ਰਹਿੰਦੀ ਆ, ਵੈਸੇ ਤਾਂ ਜ਼ਿਆਦਾਤਰ ਖੁਰ ਏ ਗਈ। ਚੱਲੀਏ ਗੁਰਸਾਹਿਬ, ਟਾਈਮ ਹੋ ਜਾਣਾ ਬੱਸ ਦਾ। ਚੱਲ। ਸਾਹਮਣੇ ਤੁਹਾਨੂੰ ਪਹਾੜਾਂ ਦਾ ਵਿਊ ਇੱਧਰ, ਬੱਦਲਾਂ ਦਾ ਬਹੁਤ ਸੋਹਣਾ। ਚਲੋ ਚਲੋ। ਪਹਿਲਾਂ ਗੁਰਸਾਹਿਬ ਨੇ ਦਿਖਾਇਆ ਸੀਗਾ ਬਲੌਗ ਵਿੱਚ ਪਿਛਲੇ 'ਚ ਵੀ ਬਰਫਾਂ 'ਚ ਕਿਵੇਂ ਪੜ੍ਹਨ ਜਾਣਾ ਪੈਂਦਾ ਸਕੂਲ। ਹੁਣ ਇਹ ਦਿਖਾਉਣ ਲੱਗਿਆ ਮੀਂਹ 'ਚ ਕਿਵੇਂ ਜਾਣਾ ਹੈ ਗੁਰਸਾਹਿਬ। ਮੀਂਹ 'ਚ ਵੀ ਜਾਣਾ ਪੈਂਦਾ। ਵੈਸੇ ਤਾਂ ਇੱਥੇ ਸਾਡਾ ਪਹਾੜੀ ਏਰੀਆ ਹੋਣ ਕਰਕੇ ਜ਼ਿਆਦਾਤਰ ਜਿਹੜਾ ਮੌਸਮ ਹੈ ਖਰਾਬ ਰਹਿੰਦਾ। ਮੌਸਮ ਥੋੜੇ ਦਿਨ ਠੀਕ ਰਹਿੰਦਾ, ਫਿਰ ਮੀਂਹ ਪੈ ਗਿਆ, ਫਿਰ ਖਰਾਬ ਹੋ ਜਾਂਦਾ। ਸਕੂਲ ਜਾਣੇ ਦਾ ਕੋਈ ਆਪਸ਼ਨ ਹੈ ਨਹੀਂ ਵੀ ਅੱਜ ਮੀਂਹ ਪੈਂਦਾ, ਛੁੱਟੀ ਕਰ ਲਓ।
ਗਰਮੀਆਂ 'ਚ ਸਹੀ ਰਹਿੰਦਾ, ਗਰਮੀਆਂ 'ਚ, ਪਰ ਇੰਨਾ ਵੀ ਸਹੀ ਨਹੀਂ ਰਹਿੰਦਾ, ਠੀਕ ਠਾਕ ਮੌਸਮ ਰਹਿੰਦਾ।
ਜਾਣਾ ਤਾਂ ਪੈਣਾ ਹੀ ਆ ਸਕੂਲ।
ਪਰ ਗਰਮੀਆਂ 'ਚ ਸਕੂਲ ਨਹੀਂ ਲੱਗਦੇ ਨਾ, ਛੁੱਟੀਆਂ ਹੋ ਜਾਂਦੀਆਂ 2-3 ਮਹੀਨੇ।
ਗਰਮੀਆਂ 'ਚ ਤਾਂ ਮੌਜਾਂ, ਫਿਰ ਤੁਹਾਨੂੰ ਛੁੱਟੀਆਂ ਹੋ ਜਾਂਦੀਆਂ ਨੇ ਮਹੀਨੇ। ਸਰਦੀਆਂ 'ਚ ਜਿੰਨੀ ਮਰਜ਼ੀ ਠੰਡ ਆ, ਜਾਣਾ ਹੀ ਪੈਣਾ।
ਉਲਟਾ ਹੀ ਹੈ।
ਗੁਰਸਾਹਿਬ ਦੇ ਪਿਛਲੇ ਬਲੌਗ 'ਚ ਦੇਖਿਆ, ਇੱਥੇ ਖੜਿਆ ਤਾਂ ਉਰੇ ਤੋਂ ਬੱਸ ਚੜ੍ਹਿਆ ਗੁਰਸਾਹਿਬ। ਅੱਜ ਇਹ ਚੱਲਿਆ ਬਹੁਤ ਦਿਨਾਂ ਬਾਅਦ ਸਕੂਲ। ਅੱਜ ਗੁਰਸਾਹਿਬ ਕਹਿੰਦਾ, "ਮੰਮਾ, ਅੱਜ ਵੀ ਬਣਾ ਦਿਓ ਮੇਰਾ ਬਲੌਗ, ਪਿਛਲੇ ਬਲੌਗ 'ਚ ਤਾਂ ਮੈਨੂੰ ਸਾਰਿਆਂ ਨੇ ਬਹੁਤ ਪਸੰਦ ਕਰਿਆ, ਅੱਜ ਮੀਂਹ ਪੈਂਦੇ 'ਚ ਬਣਾ ਦਿਓ।"
ਇੱਥੇ ਬੈਠਦੇ ਹੁੰਦੇ ਹਾਂ ਅਸੀਂ। ਹੁਣ ਤਾਂ ਬਰਫ਼ ਹੋ ਗਈ ਸਾਫ਼, ਪਹਿਲਾਂ ਤੁਸੀਂ ਦੇਖਿਆ ਤਾਂ ਇੱਥੇ ਕਿੰਨਾ ਗਰਾ ਲੱਗਿਆ ਹੋਇਆ ਤਾਂ ਬਰਫ਼ਾਂ ਦਾ, ਥੋੜ੍ਹੀ ਥੋੜ੍ਹੀ ਰਹਿ ਗਈ। ਬੈਠ ਜਾਓ ਗੁਰਸਾਹਿਬ।
ਮੈਨੂੰ ਪਤਾ ਹੈ ਡਾਕਟਰ ਦਾ ਏਰੀਆ।
ਇੱਥੇ ਡਾਕਟਰ ਬਹਿੰਦਾ ਇਹ ਪਿੰਡ ਦਾ ਆ ਕੇ, ਹਨਾ?
ਦਿਨ ਲੱਗਦੇ ਆ ਇੱਥੇ, ਰੋਜ਼ ਨਹੀਂ ਡਾਕਟਰ ਆਉਂਦਾ। ਪਹਿਲਾਂ ਲਿਖਾਉਣਾ ਪੈਂਦਾ ਕਦ ਬੈਠਣਾ ਡਾਕਟਰ ਨੇ, ਕਦ ਆਉਣਾ ਬੰਦੇ ਨੇ। ਉਹਦੇ ਬਾਅਦ ਦੱਸਣਾ ਹੁੰਦਾ ਕਿਹੜੇ ਤਰੀਕ ਇਹ ਦਿਨ ਹੁੰਦਾ ਇਹਨਾਂ ਦਾ।
ਅੱਛਾ।
ਜਿਵੇਂ ਕਿਆ ਪਤਾ, ਮੈਨੂੰ ਨਹੀਂ ਪਤਾ, ਆਪਣਾ ਜਿਵੇਂ ਮੰਡੇ ਹੋ ਸਕਦਾ ਹੈ, ਸੈਟਰਡੇ ਹੋ ਸਕਦਾ, ਕੋਈ ਵੀ ਦਿਨ ਰੱਖ ਸਕਦੇ ਆ ਇਹ। ਨਹੀਂ ਕੋਈ ਵੀ ਦਿਨ।
ਇੱਥੇ ਦਿਨ ਹੁੰਦੇ ਆ, ਉਹ ਦਿਨਾਂ 'ਚ ਆਉਂਦਾ ਫਿਰ ਡਾਕਟਰ, ਦਿਨਾਂ ਮੁਤਾਬਕ।
ਇਸ ਪਹਿਲਾਂ ਤੁਸੀਂ ਦੇਖਿਆ ਹੋਣਾ ਕਿੰਨੀ ਬਰਫ਼ ਪਈ ਤੀ ਉਹ ਏਰੀਆ 'ਚ। ਹੁਣ ਬਰਫ਼ ਘੁਰ ਗਈ, ਦੇਖੋ ਪੂਰੇ ਪਰਕੇਜੋ 'ਚ, ਪਾਰਕਿੰਗ 'ਚ ਪੂਰੀ ਬਰਫ਼ ਭਰੀ ਹੋਈ ਤੀ। ਆ ਮੰਮਾ ਬੈਠੇ ਇੱਥੇ।
ਬੱਸ ਦਾ ਇੰਤਜ਼ਾਰ ਹੋ ਰਿਹਾ ਹੈ। ਬੱਚੇ ਹੋਰ ਵੀ ਆ ਗਏ ਉੱਧਰ ਗੁਰਸਾਹਿਬ, ਹੋਰ ਬੱਚੇ ਵੀ ਆ ਗਏ ਸਕੂਲ ਜਾਣੇ ਵਾਲੇ ਜਿਹੜੇ।
ਬਹੁਤ ਸਾਰੇ। ਹੋਰ ਬੱਚੇ ਵੀ ਆ ਗਏ।
ਇੱਥੇ ਹੋਰ ਬੱਚੇ ਵੀ ਚੜ੍ਹਦੇ ਆ, ਸਟਾਪ ਬਣਿਆ ਹੋਇਆ ਬੱਸ ਦਾ ਇੱਥੇ। ਸਾਰੇ ਬੱਚੇ ਆ ਕੇ ਇੱਥੇ ਵੇਟ ਕਰਦੇ ਆ, ਫੇਰ ਚੜ੍ਹਦੇ ਆ ਬੱਸ, ਨਾ ਗੁਰਸਾਹਿਬ? ਸਕੂਲ ਲੱਗਣ ਲੱਗਿਆ ਅੱਜ ਬਹੁਤ ਦਿਨਾਂ ਬਾਅਦ। ਗੁਰਸਾਹਿਬ, ਮੈਂ ਐਵੇਂ ਤਾਂ ਨਹੀਂ ਛੁੱਟੀ ਕਰਨੀ ਅੱਜ? ਕਰਨੀ ਨਹੀਂ? ਦੇਖ ਲਾ। ਅੱਜ ਗੁਰਸਾਹਿਬ ਨੇ 5:30 ਵਜੇ ਆਉਣਾ, ਹਨਾ ਗੁਰਸਾਹਿਬ? ਅੱਜ ਕਿਹੜੇ ਕਿਹੜੇ ਪੀਰੀਅਡ? ਅੱਜ ਇਹਦਾ ਸ਼ੂਜ਼ ਵੀ ਲੈ ਕੇ ਚੱਲਿਆ, ਜਿਮਨਾਸਟਿਕ ਵਾਲਾ ਵੀ ਲੱਗਣਾ ਇਹਦਾ ਪੀਰੀਅਡ। ਹੁਣ ਬੱਸ ਦਾ ਹੋ ਗਿਆ ਟਾਈਮ। ਗੁਰਸਾਹਿਬ ਦੇਖ ਲਾ ਬਸ ਪੁੱਤ, ਟਾਈਮ ਹੋ ਗਿਆ। ਹੋਰ ਬੱਚੇ ਵੀ ਆ ਗਏ ਹੁਣ, ਸਾਰੇ ਬੱਚੇ ਅੱਗੇ ਆ ਕੇ ਖੜ੍ਹ ਜਾਂਦੇ ਆ ਜਦ ਟਾਈਮ ਹੋ ਜਾਂਦਾ ਬੱਸ ਦਾ, ਹਨਾ? ਦੇਖਿਓ ਹੋਰ ਵੀ ਬੱਚੇ ਖੜੇ ਆ ਇੱਧਰ, ਵੇਟ ਕਰ ਰਹੇ ਆ ਬੱਸ ਦਾ।
ਉਹ ਟਰੱਕ ਖੜਾ,
ਮੈਨੂੰ ਲੱਗਦਾ ਆ ਗਈ ਹੈ ਨਾ ਲਾਈਟ।
ਟਰੱਕ ਆ ਉਹ, ਪਤਾ ਨਹੀਂ, ਪਤਾ ਨਹੀਂ ਬੱਸ ਆ ਕੋਈ।
ਅੱਛਾ, ਬੱਸ ਆ, ਉਹਦੇ ਕੋਲ ਲਾਈਟ ਬਲਦੀ ਹੈ ਨਾ। ਗੁਰਸਾਹਿਬ ਦੀ ਹੁਣ ਬੱਸ ਆ ਗਈ, ਇਹਨੇ ਦੇਖ ਲਈ, ਹੁਣ ਚੜ੍ਹਨਾ। ਗੁਰਸਾਹਿਬ ਕਹਿਣਾ ਕੁਛ?
ਕਹਿਣਾ ਸੀਕਰਟ ਗੱਲ, ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਉਹਨੇ ਮੈਂ ਇੱਥੇ ਭਾਫ ਲਵਾਂ ਬਹੁਤ, ਹਾਂ, ਠੰਡੀ ਠੰਡੀ, ਮਤਲਬ ਗਰਮ ਗਰਮ ਹਵਾ ਨਿਕਲਦੀ ਮੂੰਹ ਚੋਂ, ਦੇਖੋ ਹੀਟਰ
ਹੀਟਰ ਲੱਗਿਆ। ਬੱਸ ਆ ਗਈ, ਚੱਲ ਹੁਣ ਬਾਏ ਬਾਏ ਗੁਰਸਾਹਿਬ।
Bye bye.
ਗੁਰਸਾਹਿਬ ਤਾਂ ਗਿਆ ਸਕੂਲ। ਜੇ ਤੁਹਾਨੂੰ ਗੁਰਸਾਹਿਬ ਦੇ ਵਲੌਗ ਵਧੀਆ ਲੱਗਦੇ ਆ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰਿਓ ਜਰੂਰ। ਆਹ ਗੁਰਸਾਹਿਬ ਦਾ ਸਕੂਲ ਹੈ ਇੱਧਰ। ਪੰਜਵੀਂ ਤੱਕ ਪਹਿਲਾਂ ਇੱਥੇ ਪੜ੍ਹਦਾ ਰਿਹਾ ਗੁਰਸਾਹਿਬ ਸਕੂਲ ਵਿੱਚ। ਹੁਣ ਇਹ ਦੂਜੇ ਪਿੰਡ ਜਾਂਦਾ ਸਕੂਲ ਪੜ੍ਹਨ। ਇਹ ਫਿਫਥ ਕਲਾਸ ਤੱਕ ਹੈ ਸਕੂਲ। ਦੇਖੋ ਅੰਦਰ ਬੱਚੇ ਇੱਥੇ ਠੰਡ 'ਚ ਵੀ ਗਰਮੈਸ਼ 'ਚ ਰਹਿੰਦੇ ਆ। ਦੇਖੋ ਸੇਕ ਛੱਡਿਆ ਵਾ, ਧੂੰਆਂ ਨਿਕਲ ਰਿਹਾ ਚਿਮਨੀ 'ਚੋਂ। ਅੰਦਰ ਸੇਕ ਛੱਡ ਕੇ ਰੱਖਦੇ ਆ ਬੱਚਿਆਂ ਨੂੰ, ਅੰਦਰ ਨਹੀਂ ਠੰਡ ਲੱਗਦੀ। ਜਿਵੇਂ ਕੋਟ ਵਗੈਰਾ ਪਾ ਕੇ ਜਾਂਦੇ ਆ, ਇਹਨਾਂ ਨੂੰ ਖੋਲ੍ਹਣੇ ਓ ਪੈਂਦੇ ਆ ਫਿਰ ਅੰਦਰ ਜਾ ਕੇ। ਸਨੋਮੈਨ ਬਣਾਇਆ, ਮਸਤੀ ਕਰੀ, ਪਿਛਲੇ ਵਲੌਗਾਂ 'ਚ ਦੇਖਿਆ ਜਿਵੇਂ ਤੁਸੀਂ। ਹੁਣ ਬਰਫ਼ ਖੁਰ ਗਈ ਇੱਥੇ। ਮੌਸਮ ਹੁਣ 3-4 ਦਿਨ ਦਾ ਖਰਾਬ ਸੀਗਾ, ਮੀਂਹ ਪੈ ਰਿਹਾ ਸੀ। ਦੇਖੋ ਸਾਹਮਣੇ ਕਿੰਨਾ ਸੋਹਣਾ ਕੁਦਰਤ ਦਾ ਨਜ਼ਾਰਾ। ਬੱਦਲ ਹੋਏ ਵੇ ਆ, ਮੌਸਮ ਖਰਾਬ ਹੋਇਆ ਵਾ। ਬਸ ਇੱਥੇ ਆਹੀ ਪ੍ਰੋਬਲਮ ਆ, ਠੰਡ ਵੱਧ ਜਾਂਦੀ ਆ। ਪਹਾੜਾਂ 'ਚ ਥੋੜ੍ਹੀ ਜਿਹੀ ਆਪਣੇ ਨੀਵੇਂ ਇਲਾਕੇ ਨਾਲੋਂ ਥੋੜ੍ਹੀ ਜਿਹੀ ਠੰਡ ਵੱਧ ਹੁੰਦੀ ਹੈ, ਤਾਂ ਹੀ ਬਰਫ਼ ਜ਼ਿਆਦਾ ਪੈਂਦੀ ਹੈ। ਪਹਿਲਾਂ ਪਿਛਲੇ ਬਲੌਗਾਂ 'ਚ ਸਾਰੇ ਜਾਣੇ ਪੁੱਛਦੇ ਤੇ ਵੀ ਕਿਹੜਾ ਏਰੀਆ ਤੁਹਾਡਾ। ਰਿੱਜੋ ਐਮੀਲੀਆ ਤੋਂ ਉੱਪਰ ਪੈਂਦਾ ਇਹ, ਘੰਟੇ ਦਾ ਰਸਤਾ ਸਾਨੂੰ, ਪਹਾੜੀ ਏਰੀਆ, ਤਾਂ ਕਰਕੇ ਇੱਥੇ ਬਰਫ਼ ਪਈ ਹੈ। ਵੈਸੇ ਤਾਂ 3-4 ਸਾਲ ਤੋਂ ਹੁਣ ਪੈ ਨਹੀਂ ਤੀ ਰਹੀ, ਕਾਫੀ ਟਾਈਮ ਬਾਅਦ ਪਈ ਹੈ ਬਰਫ਼। ਇਸ ਵਾਰੀ ਥੋੜ੍ਹੀ ਜਿਹੀ ਜ਼ਿਆਦਾ ਗਿਰ ਗਈ। ਠੰਡ ਵਧਣ ਕਰਕੇ ਬੱਚੇ ਆ ਜਿਹੜੇ ਘੱਟ ਖੇਡਣ ਆਉਂਦੇ ਆ, ਨਹੀਂ ਤਾਂ ਇੱਥੇ ਗਰਮੀਆਂ ਗਰਮੀਆਂ ਦਾ ਪੂਰੀ ਰੌਣਕਾਂ ਲੱਗੀਆਂ ਰਹਿੰਦੀਆਂ ਪਾਰਕ 'ਚ, ਖੇਡਣ ਵਾਲੇ ਬੱਚੇ ਆਉਂਦੇ ਆ। ਮੌਸਮ ਖਰਾਬ ਕਰਕੇ ਹੁਣ ਸਾਰੇ ਅੰਦਰੋਂ ਅੰਦਰ ਹੀ ਰਹਿੰਦੇ ਆ। ਗੁਰਸਾਹਿਬ ਦਾ ਫੁੱਟਬਾਲ ਦਾ ਗਰਾਊਂਡ ਆਹ ਦੇਖੋ, ਇੱਥੇ ਫੁੱਟਬਾਲ ਖੇਡਦੇ ਆ। ਉੱਧਰ ਛੋਟੇ ਬੱਚਿਆਂ ਦਾ ਸਕੂਲ ਹੈ, ਇੱਧਰ ਇਹਨਾਂ ਨੇ ਖੇਡਣ ਨੂੰ ਬਣਾਇਆ ਵਾ ਬਾਹਰ ਬੱਚਿਆਂ ਦਾ। ਇੱਧਰੋਂ ਵੀ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੀ ਹਾਂ, ਤੁਹਾਨੂੰ ਦਿਖਾਉਂਦੀ ਹਾਂ ਮੌਸਮ, ਪਹਾੜਾਂ ਤੇ ਕਿੰਨੀ ਕੁ ਬਰਫ਼ ਰਹਿੰਦੀ ਹੈ। ਬਾਕੀ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।